ਉਹ ਲਾਉਣਾ ਪਊ ਦੁਬਾਰੇ ਕੱਟ ਕੇ।
ਉਹ ਮਾੜਾ ਜਿਹਾ ਆ ਕੇ ਕਹੀਂ ਜਾਂ ਕਾਕੇ ਦੇ ਚੇਪੀ ਬੰਦ ਕਰੀ ਯਾਰ, ਕਹੀਂ ਕਹੀਂ ਮਾੜਾ ਜਿਹਾ ਮਾੜਾ ਮਾੜਾ ਮਾਰ ਰਿਹਾ ਕਹੀਂ ਕਾਕੇ ਥੱਲੇ ਚੇਪੀ ਪਈ ਹੈ।
ਹਾਂ, ਹੁਣ ਚੱਲਿਆ। ਚੱਲ ਗਿਆ। ਫੇਸਬੁੱਕ ਤੇ ਚੱਲ ਪਿਆ। ਉਹਦੇ ਚੱਲ ਪਿਆ ਜੀ।
ਕਾਕੇ ਵੀਰੇ, ਜਿਹੜੀ ਇੱਥੇ ਚੇਪੀ ਪਈ ਆ ਮੇਰੇ ਵੀਰੋ, ਸਟੇਜ ਤੇ ਪਹੁੰਚਦੀ ਕਰੀ, ਭੇਜ ਦੇ ਕਿਸੇ ਨੂੰ।
ਯਾਰ ਰੋਟੀ ਚੱਕ ਲਿਆ ਕੀ ਵੀਰੇ? ਯਾਰ ਇਹ ਕਰਦੇ ਆ, ਟੀਮਾਂ ਤੋਂ ਕਰਾਉਣੇ ਆ ਯਾਰ, ਕਮੇਟੀ ਦੀ ਟੀਮਾਂ ਦੀ ਹੈ। ਰੇਟ ਕੀ ਹੈ ਉਹਨਾਂ ਵਾਲੀ ਤੇ ਖਾਣੇ ਆ ਯਾਰ। ਰੋਟੀ ਚੱਕ ਲਿਆ ਸੱਤ ਦਾ ਆ, ਸਟੈਂਡ ਜਿਹਾ ਪਰੇ ਕਰਦੇ ਮਾੜਾ ਯਾਰ, ਮਾੜਾ ਹਿਲਾ ਲੇਗਾ ਸਟੈਂਡ।
ਕੋਈ ਨਾ, ਉਹ ਰੱਖਦੇ ਆਂ।
ਹੋਰ ਲੋੜ ਹੋਈ ਵੀ ਦੱਸ ਦਿਓ, ਠੀਕ ਹੈ?
ਕੁਰਸੀ ਹੋ ਰਹਿਣ ਉਹ ਵੀਰੇ, ਕੁਰਸੀ ਲਿਆ ਯਾਰ ਕਿਤੇ ਕੇ।
ਵਿੱਕੀ ਲੈ ਵੀਰੇ, ਇੰਨੇ ਜੋਗੇ ਆਏ ਬਾਈ, ਜਿੰਨੇ ਜੋਗੇ ਹੈਗੇ ਲੈ ਡਾਕਟਰ ਸਾਹਿਬ, ਧੰਨਵਾਦ।
ਉਹ ਨਾ ਵੀਰੇ, ਕੁਰਸੀ ਲਈ ਚੱਕ ਕੇ।
ਓਵਰ ਹੋ ਗਿਆ। ਓਏ ਕੁਛ ਨਹੀਂ ਹੈਗਾ, ਇਹ ਕੁਛ ਨਹੀਂ, ਓਵਰ ਹੋ ਗਿਆ। ਨਾ ਨਾ,
ਲਿਆਈ ਚੱਕ ਕੇ ਵੀਰੇ।
ਹੈਗਾ ਹੈਗਾ ਵੀਰੇ, ਜੇ ਬੈਟ ਨੂੰ ਲੱਗ ਕੇ ਲੱਗ ਤਾਂ ਇੱਕ ਸਕੋਰ ਆ, ਨਹੀਂ ਖਿੱਚ ਕੇ ਲੈਣਾ। ਬਾਈ ਦਾ ਨਹੀਂ ਹੈਗਾ, ਲੈਗ ਬਾਈ ਦਾ ਕੱਲਾ। ਲੱਗੀ ਨਹੀਂ ਮੈਂ ਬੈਟ ਨੂੰ ਹੈ। ਉਹ ਨਹੀਂ, ਪਲੇਟ ਦਾ ਸੋੜ ਆ ਵੀਰੇ, ਪਲੇਟ ਦਾ, ਪਲੇਟ ਦਾ ਸੋੜ ਆ। ਜੇ ਕੰਧ ਨੂੰ ਲੱਗ ਗਈ ਤਾਂ ਪਲੇਟ ਦਾ ਸੋੜ ਆ। ਉਹ ਖਿੱਚ ਕੇ ਲੈਣਾ ਵੀਰੇ।
ਫਤਿਹ ਵੀਰੇ, ਜੇ ਬੈਟ ਤੇ ਲੱਗ ਕੇ ਇਹਦੇ ਉੱਪਰ ਜਾਂਦੀ ਹੈ ਤਾਂ ਇੱਕ ਆ, ਨਹੀਂ ਭੱਜ ਕੇ ਇਹਦੇ ਨਾਲ ਲੱਗ ਕੇ ਇੱਧਰ ਜਾਂਦੀ ਆ।
ਹਾਂ,
ਜੇ ਲੱਤ ਤੇ ਲੱਗ ਕੇ ਵਿਕਟਾਂ ਤੋਂ ਮੂਰੇ ਮੂਰੇ ਰਹਿੰਦੀ ਹੈ ਤਾਂ ਭੱਜ ਕੇ ਰਨ ਆ।
ਕਿਵੇਂ ਸਮਝਾਈਏ?
ਉਹ ਲਿਆਈ ਉਹ ਚੱਕ ਕੇ, ਉਹ ਲਿਆਇਆ ਤਾਂ ਹੈਗਾ, ਕੁਰਸੀ ਨੂੰ ਪਿੱਛੇ ਕਰਨਾ।
ਓਵਰ ਚੱਲਣਾ ਅਗਲਾ ਤੇ ਚੱਲ ਪਿਆ, ਰੋਕੀ ਰੱਖ ਮਾੜਾ ਜਿਹਾ ਉਧਰ ਆ।
ਹੋਰ ਪਿੱਛੇ ਕਰ ਲੱਗਾ ਤੂੰ ਇਹਨੂੰ, ਮੈਂ ਉੱਤੇ ਅੱਗੇ ਲਈ ਫਿਰਦਾ।
ਤਵੇ ਵਾਲੀ ਰੋਟੀ ਲਿਆਉਂਦਾ।
ਪਿੱਛੇ ਰੱਖ ਨਾਲੇ ਨਾਲੇ।
ਦੀਪੂ ਤੂੰ ਇੱਧਰ, ਦੀਪੂ ਤੂੰ ਇੱਧਰ ਆ, ਇਹਨੂੰ ਕੱਢ ਨੂੰ ਤੇਰੇ ਲਵੇ ਦਾ।
ਬਹੁਤ ਵਧੀਆ ਖੇਡਦੇ ਮੁੰਡੇ।
ਇਹ ਚੱਲ ਵੀਰੇ ਚੱਲ, ਬੈਸਟਮੈਨ ਚੱਲ ਚੱਲ। ਆ ਗਈ ਆ ਗਈ। ਗਲੀ ਗੱਦੀ ਨਾ ਕਰੇ ਜਗ੍ਹਾ ਰਾਣਾ ਮੇਰੇ ਵਧੀਆ ਵਧੀਆ। ਤੇ ਬਸ ਠੀਕ ਆ। ਅਗਲਾ ਮੈਚ ਵਧੀਆ ਸੀ ਸਾਰਾ ਆਪ ਮਾਰ ਦੇ ਜਗ੍ਹਾ। ਕਿਹਦਾ ਮੈਚ ਅਗਲਾ ਮੈਚ?
ਉਹਦਾ ਛੰਨਾ ਤੇ ਉਹਦਾ ਮੈਚ ਆ।
ਮੈਂ ਟੁੱਟ ਗਿਆ ਮਤਲਬ ਬੈਟ ਨਹੀਂ ਮਾਰਦਾ ਬਾਈ ਦਾ ਬਹੁਤ।
ਓਏ ਉਹ ਕਾਪੀ ਕਿੱਥੇ ਆਪਣੀ? ਕਾਪੀ ਉੱਤੇ ਦੇਖੀ ਕਿਹਦਾ ਮੈਚ ਆ ਪਹਿਲਾਂ ਫਸਟ ਰਾਉਂਡ ਦਾ, ਸੈਕਿੰਡ ਰਾਉਂਡ ਦਾ।
ਗੱਲ ਹੋ ਗਈ ਨਾ, ਇਹ ਡਰ ਉਹਦਾ ਲਾਈਨ
ਰੋਟੀ ਤਾਂ ਖਾਣੀ ਨਹੀਂ।
ਔਰ ਦੇਖੀ ਮੈਨੂੰ ਲੱਗਦਾ ਛੰਨਾ ਦਾ ਮੈਚ ਸੀਗਾ ਯਾਰ।
ਰੋਟੀ ਤਾਂ ਮੈਂ ਖਾਂਦਾ ਨਹੀਂ, ਮੂੰਹ ਚਲਾ ਜਾਂਦੀ ਆ।
ਉਹਦਾ ਦੱਬ ਦੇ ਜ਼ੋਰ ਨਾਲ।
ਉਹ ਫਜੀਲ ਦਾ ਵਾਲੀ ਟੀਮ ਨੂੰ ਫੋਨ ਕਰ, ਕਿੱਥੇ ਆ?
ਕਿਹਦਾ ਮੈਚ ਆ?
ਉਹਨਾਂ ਦਾ ਹੀ ਆ ਮੈਚ।
ਪਹਿਲਾ ਮੈਚ।
ਕਾਪੀ ਕਿੱਥੇ ਆਪਣੀ? ਕਾਪੀ ਚੱਕਣ ਗਿਆ।
ਉਹਦੇ ਬਹਿ ਜਾ, ਇੱਕ ਦਾ ਟੂਰਨਾਮੈਂਟ ਖੇਡਦਾ ਹੁੰਦਾ।
ਬਹੁਤ ਤੇਰੇ ਸਾਲਾ ਕਿੱਥੇ ਗਈ ਯਾਰ ਆ ਗੇਮ।
ਓਏ ਉਹਨੂੰ ਕਿੱਥੋਂ ਸਾਹਮਣੇ ਲਾਇਆ ਤੂੰ?
ਕਾਪੀ ਦੇਖ ਲਈ ਭਾਈ ਬਣ ਕੇ।
ਪਹਿਲਾ ਮੈਚ ਕਿਹਦਾ ਸੀ? ਛੰਨਾ ਦੇ।
ਉਹ ਵੀਰੇ ਕਾਪੀ ਕਿੱਥੇ ਦੇਖੀ?
ਵੀਰੇ
ਵਿੱਕੀ, ਪਹਿਲਾ ਮੈਚ ਕਿਹਦਾ ਕਿਹਦਾ ਸੀ?
ਪਹਿਲੇ ਤਾਂ ਹੈ ਨਹੀਂ।
ਸਰੌਦ ਤੇ ਛੰਨਾ ਦਾ, ਸਰੌਦ ਤੇ ਛੰਨਾ ਦਾ।
ਸਰੌਦ ਤਾਂ ਹਰੀ ਆ ਯਾਰ।
ਪਹਿਲਾ ਮੈਚ ਉਹਦਾ ਸੀਗਾ ਸੰਨਾ ਤੇ
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਮੀਮ ਸੇ ਦਾ ਸੀਗਾ।
ਉਹ ਨਹੀਂ ਯਾਰ, ਮੀਮ ਸੇ ਦਾ ਮੈਚ ਛੰਨਾ ਨਾਲ ਨਹੀਂ ਹੈਗਾ, ਮੀਮ ਸੇ ਦਾ ਮੈਚ ਨਹੀਂ।
ਪਹਿਲਾ ਮੈਚ ਛੰਨਾ ਦਾ ਹੀ ਸੀ।
ਮੀਮ ਸੇ ਦਾ ਮੈਚ ਤਾਂ ਉਸੀ ਨਾਲ ਆ।
ਬੱਬਣਪੁਰ ਨਾਲ ਵੀਰੇ, ਬੱਬਣਪੁਰ ਨਾਲ ਆਈ।
ਬੱਬਣਪੁਰ ਨਾਲ
ਓਏ ਆਕਰ ਤੂੰ ਜਾ।
ਲਿਖਿਆ ਨਹੀਂ ਮੈਚ।
ਫੀਲਡਿੰਗ ਕਰਨੀ ਆਉਂਦੀ ਆ ਓ ਯਾਰ, ਉਹੀ ਤਾਂ ਉਰੇ ਆ ਜਾ, ਭੱਜ ਕੇ ਉਰੇ ਭਰਾਵਾ। ਜਾ ਜਾ।
ਵੀਰੇ ਆਊਟ ਹੋ ਗਏ।
ਕੀ ਨਾਮ ਆ ਹੁਣ?
ਸਰਬਾ ਵੀਰੇ।
ਸਰਬਾ।
ਓਏ ਉਰੇ ਆ ਪੁੱਤ, ਆ ਜਾਵਾ ਪੂਰੇ ਆ ਪੁੱਤ।
ਬਾਈ ਜੀ, ਅਹਿਮਦਗੜ੍ਹ ਛੰਨਾ ਤੇ ਮੋਮਨਾਬਾਦ ਦੋਨੋਂ ਟੀਮਾਂ ਟਾਸ ਕਰਨ ਜੀ ਅੱਗੇ। ਪਹਿਲੇ ਮੈਚ ਲਈ ਮੋਮਨਾਬਾਦ ਤੇ ਅਹਿਮਦਗੜ੍ਹ ਛੰਨਾ। ਪ੍ਰਿੰਸ ਆਓ ਮੇਰਾ ਵੀ ਟਾਸ ਕਰਨ ਲਈ।
ਲੈ ਲੈ ਲੈ।
ਮੇਰਾ ਦੂਆ ਹੋ ਗਿਆ।
ਛੱਡੇ ਹੋਣੇ ਨੇ।
ਰੋਟੀ ਹੋਰ ਲੈ ਆਈ ਓਏ। ਹੈ ਨੀ ਇੰਨੀ ਕੀ ਰੋਟੀ ਬਣ ਲੈ ਬਸ।
ਖਾਲਾ ਖਾਲਾ ਬਸ।
ਥੱਕ ਗਿਆ, ਭੱਜ ਭੱਜ। ਕੋਈ ਨਹੀਂ, ਕੋਈ ਨਹੀਂ, ਰਾਹ ਨਾ ਖੜਦਾ, ਕੋਈ ਨੀ।
ਕੌਣ ਆ ਉਧਰ?
ਪਤਾ ਨਹੀਂ ਲੱਗਦਾ।
ਕੌਣ ਆ? ਕਿਹਦਾ ਮੁੰਡਾ? ਤੈਨੂੰ ਇਹ ਨਹੀਂ ਪਤਾ ਲੱਗਦਾ ਪਿੰਡ ਦਾ ਤੂੰ ਜੇਦੀ ਆ।
ਉਹਦਾ ਅਸਲ ਦਾ ਮੁੰਡਾ ਆ ਜਾ ਨਾ ਉਰੇ ਰਹਿ ਪੁੱਤ, ਥੋੜਾ ਇੱਧਰ ਨੂੰ ਰਹਿ, ਇੱਧਰ ਚੌਕਾ ਹੀ ਹੋਊਗਾ ਚਾਰ, ਇੱਧਰ ਨੂੰ ਰਹਿ ਮੇਰਾ ਪੁੱਤ ਬਣ ਕੇ, ਉਹ ਤੇਰੇ ਪਿੱਛੇ ਨਾ ਹੈਗਾ, ਇੱਥੇ ਹੀ ਰਹਿ ਇੱਥੇ।
455 ਤੇ ਆ ਗਿਆ। ਕੱਟ ਕੇ ਦੂਏ ਕੱਟ ਮਾਰ ਗਈ
ਉਹ ਬਾਹਰ ਕਰੇ
ਤੇਰਾ ਫੇਸਬੁੱਕ ਤੋਂ ਕੱਟ ਮਾਰ ਗਈ।
1000 ਤੋਂ ਥੱਲੇ ਆ ਗਿਆ, ਕੱਟ ਮਾਰ ਦੂ ਫੇਸਬੁੱਕ ਜੇ 2000 ਚੱਲਦਾ।
ਬਹੁਤ ਰੇ ਜਾ।
ਦੋ ਪਹਿਲਾਂ ਹੀ ਮਿਸ ਦੀ, ਦੋਨੇ ਮਿਸ।
ਹਾਂ, ਪਹਿਲਾਂ ਮੈਂ ਸਹੀ
ਹਾਂਜੀ ਹਾਂਜੀ।
ਓਏ।
ਕੋਈ ਨਾ, ਵਿੱਚ ਹੀ ਰਲ ਕੇ ਗੰਢੇ ਚੱਕ ਲੈ ਹੁਣ ਨਾਲ ਹੀ।
ਸ਼ਾਬਾ ਸ਼ਾਬਾ ਪੁੱਤ, ਸ਼ਾਬਾ।
ਇੱਕ ਇੱਕ ਇੱਕ
ਕਹਿ
ਨਹੀਂ ਨਹੀਂ ਬਾਈ, ਬਹੁਤ ਤੇਜ਼ ਸੀ।
ਆਹ ਸਿੱਧਾ ਹੱਥ ਯਾਰ, ਤੇਜ਼ ਹੋ ਗਈ ਬਹੁਤ ਫਾਸਟ ਬੋਲਰ ਆ ਉਹ, ਸਲੋ ਜਿਹਾ ਬੋਲਾ ਪਾਉਂਦਾ ਹੱਥ ਤੋਂ।
ਹੈ ਉੱਤੇ ਹੁੰਦੀ ਮੇਰੇ ਮੂੰਹ ਤੇ ਨਹੀਂ। ਕੋਈ ਨਹੀਂ, ਕੋਈ ਨਹੀਂ, ਮੇਰੇ ਮੂੰਹ ਤੇ ਆ ਗਈ। ਗਲਾਵਜ਼ ਨਹੀਂ ਹੈਗੇ ਤੁਸੀਂ ਅੱਖਾਂ ਦੇ ਨਾਲ ਥੋੜਾ ਲਵੇ ਆਇਆ ਲੱਗਿਆ ਵੀ ਉੱਪਰ ਆ ਲਵੇ ਉਹ ਕਹਿ ਓਏ।
ਅੰਜੂ ਫੜਾ ਦੇ।
ਮੈਂ ਬਾਅਦ ਚ ਹੈਗਾ, ਗੱਲ ਕਰਾ ਦੇ ਯਾਰ। ਤੂੰ ਨਹੀਂ ਇਹਨਾਂ ਫੜੀ ਜਾਵੇ। ਕਿੱਥੇ ਆ?
ਕੀ ਚਾਹੀਦਾ ਵੀਰੇ?
ਪਲੇਟਾਂ ਸੀ ਯਾਰ।
ਮੁੱਕ ਗਈਆਂ ਵੀਰੇ, ਪੰਜ ਹੀ ਸੀ।
2, 1, 2, 3, 3 ਪਲੇਟ, ਦੋ ਪਲੇਟਾਂ ਦੇ ਦੂੰ।
ਦੋ ਬਾਈ, ਇੱਕ ਆਤੇ ਹੋਣੇ ਵੀਰੇ ਕੱਟ।
ਆ ਚੱਲੀਏ। ਠੀਕ ਆ, ਠੀਕ ਆ।
ਕੀ ਤੋਂ ਪਾਉਣਾ? ਕਿਉਂ ਉਦੋਂ ਪਾਓ।
ਆ ਜਾਓ।
ਹਾਂ, ਉਹ ਵਧੀਆ ਰਹੋਗੇ, ਵਧੀਆ ਰਹੋਗੇ।
ਇਹ ਸਾਲ ਮੰਮੀ ਨੇ ਸਿੱਟ ਜਾਵੇ।
ਲਾਲਾ ਸਵਾਲ ਫਿਰ ਇਹ ਤੋਂ ਖੱਚ ਕੇ ਖਾ ਲਈਏ। ਜੇ ਇਹਨੇ ਜੇ ਤਿੰਨ ਬਾਲਾਂ ਵਧੀਆ ਪਾਤੇ, ਤਿੰਨ 20 ਖਾਊ ਪਿਛਲੇ ਦਿਨ ਤੇ
ਉਹ ਬਾਹਰ ਦੇ ਸੱਟ ਕਰੀ ਜਾਊ, ਫਿਰ ਹੱਸੀ ਜਾਊ ਇਹ।
ਹੈ।
ਫਿਰ ਹੱਸੀ ਜਾਊ। ਚੱਕੀ ਪੁੱਤ ਓਏ।
ਵੀਰੇ।
ਆਵੇ ਆਵੜਾ ਵੀਰੇ। ਓਏ ਅੱਜ ਛੱਡਦੇ ਕਰਦੇ ਦੇ ਦਾ ਨਹੀਂ ਇਹਨਾਂ। ਬਾਬਾ ਸਾਹਿਬ ਤਾਂ ਬਾਹਰ ਚੱਕ ਚੱਕ ਮਾਰ ਦੇ ਤੇ ਤੇ ਛੱਡ।
ਹੱਥਾਂ 'ਚ ਸਿੰਗਲ ਸਿੰਗਲ ਦੇ ਤੁਹਾਡੀ ਭੈਣ ਦੀ ਉੱਪਰ ਖੜੇ ਦਾ ਕੀ ਫਾਇਦਾ?
ਉਰੇ ਤਾਂ ਗੱਲ ਕਰ।
ਹਲੇ ਵੀਰੇ, ਫੜਾਇਆ ਟੋਪੀ ਵਾਲੇ, ਪਾਣੀ ਲਿਆ ਪੈਰ ਨੂੰ, ਲੈ ਪੁੱਤ ਦੇ ਆ, ਪੈਰ ਨੂੰ ਪਾਣੀ ਲੈ।
ਤਿੰਨ ਵਧੀਆ ਪੈ ਗਈਆਂ, ਹੁਣ ਖਤਰਾ।
ਓਏ ਵੀਰੇ, ਆਇਆ ਦੇ ਆ, ਪੈਰ ਨੂੰ ਪਾਣੀ ਲੈ ਲੈ।
ਨਹੀਂ ਛੱਡ ਦੂਗਾ।
ਮੈਨੂੰ ਪਤਾ ਕੀ ਨਹੀਂ ਨਾ,
ਜੇ ਸਾਡੇ ਪੈ ਜਾਵੇ ਨਾ ਫਿਰ
ਪਿਛਲੇ ਸੰਡੇ ਨੇ ਬਹੁਤ ਹੱਦ ਕਰਾਈ ਆਪਣੀ।
ਉਹ ਬਹੁਤ ਤੇਰੇ ਉਸਤਾਦ ਬਹੁਤ ਵੱਡਾ।
ਬਹੁਤ ਸੋਹਣਾ ਓਏ, ਸੋਹਣਾ ਪੁੱਤ ਸੋਹਣਾ।
ਤੁਹਾਡੇ ਪਿੰਡ ਦੇ ਨੇ ਪਹਿਲੇ ਵਾਲੇ
ਹਾਂ, ਮੇਰੇ ਸੱਟ ਲੱਗੀ ਜਾਂਦੀ, ਮੈਂ ਵੀ ਖੇਡਦਾ।
ਆਪਾਂ ਤਾਂ ਰੋਜ਼ ਬੈਠੇ।
ਹਾਂ, ਸਿੰਗਲ ਆ ਹੁਣ। ਹੁਣ 20 ਬਣਾ ਲਿਓ, 20 ਨੇ ਹੁਣ 20 ਬਣਾ ਲਿਓ ਹੁਣ। ਭੈਣ ਜੋ 20 ਨਾ ਬਣਦਾ ਯਕੀਨ ਤੁਹਾਡੇ ਨੂੰ ਘੱਟ ਹੀ ਆ।
ਚੱਕੀ ਓਏ, ਸਿੰਗਲ ਜਾਵੇ ਸਣੀ।
ਬਸ ਚੱਲ ਚੌਕਾ ਹੋ ਗਿਆ। 24 ਬੋਲਾਂ 24 ਰਨ ਬਣਾਉਣੇ ਨੇ।
ਅੱਛਾ ਤੇਰਾ ਸਕੂਲ ਹੈ
ਸਣੀ ਨਾਲ ਕੌਣ ਜਾਊ?
ਉਹਨੂੰ ਭੇਜ ਦਿੰਦੇ ਉਸਮਾਨ ਭੇਜ ਦਿੰਦੇ।
ਉਹਨੂੰ ਭੇਜ ਉਸਮਾਨ ਨੂੰ। ਬਾਲ ਕਿਹੜਾ ਪਾਊਗਾ ਵੀਰੇ? ਬਾਲ ਕੌਣ ਪਾਊ ਵੀਰੇ?
ਉਰੀ ਆ ਜਾਓ, ਉਰੀ ਸਾਂਝ ਹੀ ਬਹਿ ਜਾਓ।
ਉਰੇ ਆਇਓ, ਉਰੇ ਆਇਓ।
ਉਹਨਾਂ ਨੂੰ ਮਾਰਨੇ ਆਵਾਜ਼ ਮਾੜੀ।
ਓਏ ਉਹ ਤੋਂ ਪਾਉਣੀ, ਆਜਮ ਤੋਂ ਪਾਉਣਾ ਜੀ।
ਕੋਈ ਨਹੀਂ।
ਕਿਉਂ ਮਾਰਾ ਪਾ ਯਾਰ, ਬਾਲ ਤਾਂ ਉਹ ਤਾਂ ਚੰਗਾ ਪਾਉਂਦਾ ਯਾਰ।
ਓਏ ਇੱਥੇ ਚੱਕਰ ਪਤਾ ਕੀ ਆ,
ਉਹਦਾ ਪਤਾ ਨਹੀਂ ਨਾ ਕੁਛ।
ਚੱਲ ਵੀ ਸਹੀ ਪਾ ਗਿਆ ਆ ਬਾਲੀ
ਪਿੱਛੇ ਰੱਖ ਰੱਖ ਕੇ ਮਾਰੀ ਜਾ,
ਹਾਂ, ਪਾ ਤਾਂ ਸਹੀ
ਪਿੱਛੇ ਪਾ।
ਪਿੱਛੇ ਰੱਖ ਰੱਖ ਕੇ ਮਾਰੀ ਜਾ, ਉੱਠੀ ਨਹੀਂ ਉੱਠਦੀ ਬਾਲ ਕੋਈ ਉੱਠ ਇੱਥੇ ਉੱਠਦੇ ਨੇ ਗੇਂਦ ਲੱਗ ਜਮੀ ਨਹੀਂ ਲੱਗਦੀ, ਉਹਦੇ ਲੱਗੂਗਾ।
ਗਿਆ, ਪਾ ਸਹੀ ਗਿਆ। ਠੀਕ ਨਹੀਂ ਬਾਲ। ਹਾਂ, ਯਾਰ ਜਿਹੜੀ ਪਿੱਛੇ ਗਿਰ ਕੇ ਜਾਂਦੀ ਉਹ ਤਾਂ ਲੱਗਦੀ ਹਾਂ। ਜਿਹੜੀ ਵੀਰੇ ਤੁਹਾਨੂੰ ਉੱਪਰ ਪਾਓਗੇ ਉਹ
ਪਤਾ ਕੀ ਆ, ਜੇ ਪਿੱਛੇ ਰੱਖ ਕੇ ਉਹ ਮਾਰੂਗੀ ਬੈਟ, ਉਹ ਕੈਚ ਹੋਊ।
ਸਾਰੇ ਮੈਚਾਂ 'ਚ ਬਾਲ ਹੀ ਕਰਨੀ ਆ ਬਸ।
24 ਨੇ 25 ਕਰਨਾ।
ਹਾਂ
ਬਾਹਰ ਚੱਕ ਲਿਆ।
ਗਰਮੀ ਪੈਂਦੀ ਆ ਭੈਣ ਦੀ।
ਗਰਮੀ ਪੈਂਦੀ ਆ, ਤੂੰ ਕਹਿ ਸ਼ੈਂਪੂ ਛੱਡਣਾ ਯਾਰ ਸਾਹ ਦੇ ਲਾ।
ਉਹ ਮੇਰੇ ਹੱਥਾਂ ਤੇ ਆ ਗਈ ਸੀ, ਮੈਂ ਤਾਈ ਦੇ ਮੂੰਹ ਤੇ ਮੂੰਹ ਐ ਕਰ ਲਿਆ।
ਹੱਥਾਂ ਨੂੰ ਤੇਰੇ ਲੱਗ ਗਈ ਬਾਲ।
ਆਹੋ ਫਿਰ ਮੈਂ ਐ ਮੂਹਰੇ ਕਰਿਆ ਸੀ, ਮੈਂ ਇਹਦੀ ਵੀ ਫਸ ਗਈ।
ਕਿੰਨੇ 6 ਆ ਗਏ? ਪਾ ਪੈ ਗਿਆ
7 ਆ ਗਿਆ ਨਾ?
ਹਾਂ,
7 ਆ ਗਏ ਮੇਰੇ। 24 ਹੋ ਗਏ।
ਸੱਤ ਸੱਤ ਕਿਵੇਂ ਆ ਗਏ ਤੇਰੇ?
7 ਆਏ ਨੇ ਵੀਰੇ।
7 ਆ ਗਏ ਕਿ 7 ਆ ਗਏ?
ਹਾਂ,
17
ਇੱਕ ਡਬਲ ਆ, ਇੱਕ ਹੋਰ ਸਿੰਗਲ ਆ ਗਏ ਦੋ।
ਤਿੰਨ ਤਿੰਨ ਸਿੰਗਲ ਆ ਗਏ, ਤਿੰਨ ਸਿੰਗਲ ਆ ਗਏ, ਤਿੰਨ
ਹਾਂ, ਦੋ।
ਤਿੰਨ ਸਟਰਿੰਗ ਵਾਲੀ ਹੈ ਨਾ,
ਤਾਂ ਹੀ ਸੱਤ ਹੋਏ ਨੇ।
ਇੱਕ ਪਿੱਛੇ ਆ ਗਿਆ ਉਹ।
ਸਟਾਰਟਿੰਗ ਵਾਲੇ ਉੱਠ ਕੇ ਆਉਂਦੇ ਬਸ ਸਿੰਗਲ ਡਬਲ ਡਬਲ ਦੇਖੀ ਜਾਓ, ਡਬਲ ਡਬਲ ਰੱਖੀ ਜਾਓ, ਮੈਚ ਨਹੀਂ ਬੰਦ ਕਰਨਾ।
ਪਰ ਆਰਾਮ ਨਾਲ ਯਾਰ ਆਰਾਮ ਦੇ ਨਾਲ ਬਣ ਜਾਣਗੇ।
24 ਨੇ
ਕਿਆ ਬੈਟ ਤਾਂ ਦੋ ਲੈ ਕੇ ਆਉਨੇ ਆ।
ਇਹ ਲੈਣਗੇ, ਫਿਰ ਆ ਕੇ ਦੇਖੋ
ਉਹ ਰਿਸਕ ਆ ਸਕਦੇ ਨਹੀਂ।
ਸਟਾਰਟਿੰਗ ਵਾਲੇ ਉੱਠ ਕੇ ਆਉਂਦੇ ਨੇ ਭੈਣ ਚੋਦ ਥੋੜਾ।
ਇਹ ਵੀ ਹੁਣ ਇਹਨੂੰ
ਬੰਦ ਤਾਂ ਜਾਣਗੇ। ਉਹ ਇਹ ਮਾੜਾ ਮੋਟਾ ਟੋਆ ਛੱਡ ਦੇ ਕਿ ਕੈ ਛੱਡਦਾ 6 ਰਨ ਤਾਂ ਇਹ ਲਵਾ।
ਇਹ ਸਾਰੀਆਂ ਉੱਠ ਕੇ ਆਉਣਗੀਆਂ ਸਾਰੀਆਂ।
ਇਹਨੇ ਆਪ ਉੱਤੇ ਨਹੀਂ
ਆਹ ਵੀ ਰਿਸਕ ਆਏ। ਹੁਣ ਤਾਂ ਭੈਣ ਤੋਂ ਸੇਵਾ ਹੋ ਰਹੀ ਆ।
ਹੋਰ ਫੁੱਦੂ ਗੱਲ ਆ ਕੋਈ?
ਭੈਣ ਤੋਂ ਆਵੇ ਉੱਥੇ ਛੱਡ ਕੇ ਇਹੀ ਕਰ ਲਾ ਕੰਮ ਬੜਾ,
ਫਿਰ ਉਹਦਾ ਫਿਰ ਨਾਂ ਨਹੀਂ ਲੈਦਾ।
ਹਾਂ,
ਇਹੀ ਵੱਧ ਤੋਰਦਾ ਨਾ ਵੀ।
ਉਹ ਚੱਲਦੇ ਆ ਹੁਣ।
ਇਹਨੂੰ ਕੈਮਰਾ ਲੈ ਕੇ ਦੇ ਦੋ।
ਮੈਂ ਛੁੱਟੀ ਕਰ ਲੈਣਾ ਉਹਨਾਂ ਕੰਮ ਜੇ ਜਿੱਦਣ ਹੋਏ
ਆਹੋ ਲੋਟ ਆ।
ਪਰਸੋਂ ਉੱਥੇ ਮਿਲਿਆ ਕਿਤੇ ਗਿਆ ਪਰਸੋਂ।
ਲੱਗ ਗਿਆ ਚੀਮਾ ਲਾ ਗਿਆ।
1500 1500 ਲੈਣਾ।
ਕਿਵੇਂ ਲੱਗੇ? ਕਿੰਨੇ ਫਾਲੋਅਰ ਨੇ ਤੇਰੇ ਇਹਦੇ?
ਫੋਲੋਵਰ ਤਾਂ ਬਹੁਤ ਨੇ, ਅਲੀ ਦਾ ਫੋਨ ਆ ਗਿਆ।
ਬੁਲਾ ਲਾ, ਬੁਲਾ ਲਾ ਉਹਨੂੰ।
ਹਾਂ ਅਲੀ, ਉਹ YouTube ਤੇ ਦੇਖ ਲਾ, ਇੱਧਰ ਨੈਟਵਰਕ ਲੋ ਆ ਯਾਰ, YouTube ਤੇ ਚੱਲਦਾ।
ਉਹ ਤੂੰ ਆਇਆ ਹੁਣ।
Cosco Cricket Binjoki ਭਰ ਕੇ ਕੱਢ ਲਾ।
ਰੰਪਰ ਕੋਈ ਜ਼ਿਆਦਾ ਨਹੀਂ ਹੈ, ਚੌਕਾ ਗਲਤ ਆ ਗਿਆ ਬਾਲੇ ਪਿੱਛੇ।
ਚੌਕਾ ਆਹ ਨਹੀਂ, ਉਹ ਜਿਹੜਾ ਛੱਡ ਕੇ ਤੇ ਚਲਾਉਣਾ ਹੀ ਜਿਹੜਾ ਮੁੜ ਗਿਆ ਉਹ ਚੌਕਾ ਛੱਡਦਾ ਕਿ
ਇੱਕ ਉਹ ਛੱਡਦਾ, ਇਹਨੇ ਛੱਡਤਾ। ਤੂੰ ਗਾਲੀ ਕਿਉਂ ਕਰਦਾ?
ਉਹ ਤੂੰ ਛਾਲ ਮਾਰ
ਕੈਚ ਛੱਡਦਾ ਭੈਣ ਚੋਦ ਨੇ।
ਇਹਨੂੰ ਪੁੱਛ ਲਾ ਟੋਆ ਕੱਢੇ ਉੱਤੇ।
ਕੇ ਬਾਲ ਕੱਟ ਵੀ ਗਿਆ।
ਉਹ ਗੱਲ
ਟੋਏ ਦੇ ਮੂਹਰੇ ਨਹੀਂ ਆਉਂਦੇ ਹੁੰਦੇ, ਤੈਨੂੰ ਪਤਾ ਵੀ ਟੋਆ ਉਹਦੇ ਪਿੱਛੇ ਦੀ ਆ।
ਤੂੰ ਦੇਖਿਆ ਨਹੀਂ ਪਹਿਲਾਂ ਮੈਂ।
ਰਾ ਰਿਲੈਕਸ ਹੋ ਕੇ
ਦੇਖ ਕੇ ਮੰਨ ਓਏ
ਤੇਰੇ ਲਈ ਆਪੇ ਬਾਲ ਆਉਂਦੀ ਏ ਜੇ ਲੈਣ ਕੋਲ
ਪਹਿਲਾਂ ਨਹੀਂ ਫੋਨ ਦੇਖਿਆ ਟੋਆ।
ਕਾਹਲੀ ਨਾ ਕਰਿਆ,
ਤੂੰ ਲੈਣ ਕੋਲ ਤੇਰੀ ਛਾਲ ਮਾਰਨ ਦੀ ਲੋੜ ਹੀ ਨਹੀਂ।
ਮੈਂ ਕਿਹਾ ਬਾਲ ਆਉਂਦੀ ਆ, ਮੈਂ ਉੱਤੇ ਚੜ ਕੇ ਫੜ ਲਾਂ।
ਕਾਹਲੀ ਨਾ ਕਰਿਆ ਕਰ ਪੁੱਤ, ਰਿਲੈਕਸ ਹੋ ਕੇ ਖੇਡੀ ਚੰਗਾ, ਕਾਹਲੀ ਨਾ ਕਰੀ।
ਆਰਾਮ ਨਾਲ ਕਮਾਈ ਨਾ ਹੋਈ।
ਦੋ ਦੋ ਡਬਲ ਡਬਲ ਖੱਚੀ।
ਓਵਰ ਨਹੀਂ ਡਾਟ ਪਾਉਣਾ, 6 ਰਨ ਹੀ ਕੱਢਣੇ ਨੇ ਇੱਕ ਚ।
ਹਾਂ ਤੇ ਬਸ ਆਦਰਮ ਬਹੁਤ ਚੀਜ਼ ਨੇ।
ਡਬਲ ਡਬਲ ਲਈ ਆਇਓ।
ਉਹ ਵੀ ਦੋ ਚੌਕੇ ਗਲਤ ਆ ਗਏ ਕਿਹਦੇ ਆਹ
ਉਹ ਤਾਂ ਚੱਲ ਆਦਾ, ਚਲੋ ਆਈ ਆਉਣਾ ਹੀ ਦਿੱਕਤ ਦਾ ਜ਼ਿਆਦਾ। ਉਹ ਜਿਹੜਾ ਹੱਥਾਂ ਛੱਡਿਆ ਉਹ ਚੌਕਾ ਉਹ ਰੁਕ ਜਾਂਦਾ।
ਉਹ ਤਾਂ ਐ ਛਾਲ ਨਹੀਂ ਮਾਰੀ,
ਮੈਂ ਮੂਹਰੇ ਆ ਗਿਆ। ਚੌਕਾ ਤਾਂ ਉਹ ਉੱਥੇ ਆ ਦੀਪੂ, ਆਪ ਉਰੇ ਫਿਰਦਾ।
ਆਏ ਤਾਂ ਡਬਲ ਦਬਾ ਗਿਆ ਅੰਜੂ ਦਾ।
ਜਿਹੜੇ ਇਹਨਾਂ ਨੂੰ ਫੀਲਡਰਾਂ ਨੂੰ ਲਾਇਆ ਕਰੋ ਉੱਪਰ, ਜਿਹੜੇ ਚੁਸਤ ਗੋਭੀ ਨੂੰ ਲਾਇਆ ਕਰੋ, ਗੋਭੀ ਗੋਭੀ ਉਰੇ ਖੜਾ ਲਿਆ।
ਕਿਹਨੂੰ ਕਿਹਨੂੰ ਲਾਈ ਆਉਣੇ ਆ? ਚੁਸਤ ਹੁਣ ਆਵੇ ਆ ਆ ਜਾਵਾਂ। ਗੋਭੀ ਕਿੱਥੇ ਚੁਸਤ? ਗੋਭੀ ਬਾਹਰੇ ਖੜਾ ਸੀ।
ਉਹ ਤੂੰ ਆਵੇ ਲਾਇਆ ਕਰ ਉੱਪਰ।
ਅਬੇ ਨੂੰ ਲਾਇਆ।
ਆਵਾ ਚੁਸਤ ਆ।
ਹਾਂ, ਅਬੇ
ਬਾਹਰੇ ਲਾਇਆ ਹੋਇਆ ਸੀ, ਬਾਹਰੇ
ਬਾਹਰੇ ਸੀਗਾ ਬਾਈ, ਬਾਹਰੇ ਵੀ ਪੰਜ ਲਾਉਣੇ ਨੇ।
ਉਹੀ ਆ।
ਕੀ ਗੱਲ ਆ ਫਿਰ, ਬਾਹਰੇ ਇਹੋ ਜਿਹਾ ਗੰਦ ਪਊਗਾ।
ਰਨ ਰੁਕਦੇ ਨੇ।
ਅੰਦਰੋਂ ਤਾਂ ਆਇਆ ਪਿੱਛੇ ਵਾਲੇ ਰੋਲ ਫੜ ਲੈਣਗੇ ਪਿੱਛੇ, ਜੇ ਬਾਹਰੇ ਮਾਰੇ ਲਾਤੇ ਫਿਰ ਕੀ ਕਰਾਂਗੇ?
ਰੁਕਦੇ ਨਹੀਂ।
ਹਾਂ।
ਰੁਕਦੇ ਨੇ ਰਾਣਾ।
ਰਨ ਬਣਦੇ ਨਹੀਂ।
ਤਾਂ ਕਹਿਣਾ ਮੈਂ ਸਟਰਿੰਗ ਕਰਕੇ ਦੀ ਬੋਲਾਂ ਵਧੀਆ ਪੈਂਦੀਆਂ, ਰਨ ਬਣਦੇ ਨਹੀਂ।
ਸਟਰਿੰਗ ਆ। ਬਾਲ ਟੱਪੇ ਵਾਲੀ ਪਾਈ ਗਿਆ ਯਾਰ ਅਗਲਾ।
ਟੱਪਿਆ ਨਹੀਂ ਲੱਗਦਾ।
ਟੱਪੇ ਵਾਲੀ ਉਹੀ ਕਹਿੰਦਾ ਜਿਵੇਂ ਹੁਣ ਖੇਡੀਆਂ ਨੇ।
ਸਾਹਮਣੇ ਜਾਂਦੀ।
ਉਹ ਜਿਹੜੀ ਉਹ ਨਹੀਂ ਜਿੱਥੋਂ ਪੱਟੀ ਲਾਈ ਉੱਥੋਂ ਆਏ ਨੂੰ ਆ।
ਜਾਂਦੀ ਆ।
ਉੱਥੋਂ ਆਏ ਨੂੰ।
ਸਾਹਮਣੇ ਤਾਂ ਫਸਾਈ ਜਾਂਦਾ।
ਦੋ ਬੱਚੇ ਮਾਰ ਦੇ ਬਸ।
ਸ਼ਾਟ ਓਏ, ਦੋ ਨੇ ਦੋ ਮੋੜ ਤੂੰ ਆਪਦਾ ਮੁੜ ਮੁੜ ਸਣੀ ਸ਼ਾਬਾ।
ਡਬਲ ਡਬਲ ਨਾਲ ਹੀ ਰਨ ਬਣਦੇ।
ਰਨ ਬਣਾਓ।
ਉਹ ਨਹੀਂ ਜਾਂਦੀ ਬਾਉਂਡਰੀ, ਕੋਈ ਕੋਈ ਪਰਫੈਕਟ ਲੱਗਿਆ।
ਬਾਉਂਡਰੀ ਤਾਂ ਯਾਰ ਜਿਹੜੀ ਸਿੱਧੀ ਜਾਊਗੀ ਉਹ ਜਾਊ, ਇੱਧਰ ਉੱਧਰ ਨਹੀਂ ਬਾਉਂਡਰੀ ਜਾਂਦੀ।
ਇੱਕ ਦੇ ਸੈੱਟ ਆਊਗਾ ਪੰਜ ਬੋਲਾਂ ਚੋਂ।
ਬੈਟ ਬਸ ਬੈਟ ਲੱਗੀ ਜਾਵੇ, ਰਨ ਆਈ ਜਾਣਗੇ ਯਾਰ।
ਬਾਈ ਜੀ, ਮੋਮਨਾਬਾਦ ਦੀ ਟੀਮ ਨੇ ਕੀ ਕਰਨਾ? ਪਹਿਲਾਂ ਬੈਟਿੰਗ ਕਰਨੀ ਹੈ।
ਲਾਸਟ ਆ ਫਿਰ।
ਤੇ ਅਹਿਮਦਗੜ੍ਹ ਛੰਨਾ ਦੀ ਟੀਮ ਦੀ ਜਿਹੜੀ ਬਾਲ ਹੋਵੇਗੀ, ਇਹ ਟੀਮਾਂ ਨੋਟ ਰੱਖਣਗੀਆਂ।
ਲਾਸਟ ਮੈਚ।
ਦੁਲਮਾ ਵਾਲਾ ਹੈਪੀ ਸਾਡਾ ਵੀਰ ਕ੍ਰਿਕਟ ਦਾ ਕਿਤੇ ਛਡਾਈ ਹੈ,
ਚਾਰ ਮੈਚ ਹੀ ਨੇ, ਤਿੰਨ।
ਤਿੰਨ ਮੈਚ ਹੀ ਨੇ।
ਉਹ ਵੀ ਸਾਡਾ ਵੀਰ ਕਿਤੇ ਵਿਸ਼ੇਸ਼ ਤੌਰ ਦੇ ਉੱਤੇ
ਹਾਂ, ਵਾਲੇ ਪੰਜ ਓਵਰ ਨੇ ਹੋ ਗਿਆ।
ਚਾਰ ਚਾਰ।
ਅੱਜ ਕਿਤੇ ਇਸ ਮੇਲੇ ਦੇ ਨਾਲ ਕਿਤੇ ਜੁੜੇ ਆ, ਧੰਨਵਾਦ ਕਰ ਰਹੇ ਹੈ।
ਅੱਜ ਮੈਂ ਪਾਉਣਾ 11,000 ਲੈ ਜਾਓ ਅੱਜ।
ਲਓ ਰਾਣਾ ਕਹਿੰਦੇ ਮੇਰੇ ਨੂੰ ਬਿੰਜੋਕੀ ਦੀ ਧਰਤੀ ਆ, ਇਹਦਾ ਬਿੰਜੋਕੀ
ਕਿੰਨਾ?
ਬਾਲ ਇਹ ਪਈ
ਕਲਾਂ ਪਿੰਡ ਹੈ। ਕਦੇ ਮੇਰੀ ਲੈਣ ਫਾਰਮ ਵਾਲਿਆਂ ਦੀਆਂ ਗੱਲਾਂ ਹੁੰਦੀਆਂ ਮੇਰੇ ਵੀਰੋ, ਸਾਮਰ ਸਾਡਾ ਵੀਰ ਹੈ, ਸਨੀ ਵਰਗੇ ਕਹਿੰਦੇ, ਦੀਪੂ ਵਰਗੇ ਖੇਡਦੇ ਕਹਿੰਦੇ ਮੇਰੇ ਵੀਰੋ, ਅੰਜੂ ਵਰਗੇ ਮੁੰਡੇ ਕਹਿੰਦੇ ਬਿੰਜੋਕੀ ਦੀ ਟੀਮ ਦੇ ਲਈ ਮੁੰਡੇ ਕੁਝ ਹੋਏ ਹੈ।
ਕੋਈ ਨਾ ਕੋਈ ਨਾ।
ਥੋਈ ਵਾਲਾ ਬਾਬਾ ਕਹਿੰਦੇ ਮੇਰੇ ਵੀਰੋ ਪਿਆਰ ਆ ਬਈ ਸਨੀ ਦਾ, ਉਹ ਵੀ ਕਹਿੰਦੇ ਵਿਸ਼ੇਸ਼ ਤੌਰ ਦੇ ਤੇ ਅੱਜ ਯਾਰੀਆਂ ਪਕਾਉਣ ਦੇ ਲਈ ਪੁੱਜਿਆ ਹੋਇਆ ਹੈ।
ਆਸ ਹੀ ਬਾਤ।
ਪਿੱਤਲ ਸ਼ੀਸ਼ੇ ਦੇ ਸਾਫ਼ ਨੇ, ਭਾਵੇਂ
ਮਾਰ ਸ਼ਾਬਾਸ਼।
ਭੱਜ ਕੇ ਕਰ।
ਸ਼ਾਨਾਂ ਦੇ ਪੱਕੇ ਆ, ਸਾਕੋ ਸ਼ੁਰੂ ਹੋਣ ਬਾਜ਼ੀਆਂ ਇਸ ਹੁਕਮ ਦੇ ਅੱਗੇ ਆ
ਉਹ ਡਬਲ ਕਰ ਯਾਰ ਸਣੀ, ਬਾਲ ਨਾ ਦੇਖ ਯਾਰ। ਉਹ ਡਬਲ ਆ ਯਾਰ, ਬਾਲ ਦੇਖ ਲੈ ਤੂੰ ਭੱਜ।
ਓਏ ਓਏ
ਕਿ ਸਾਨੂੰ ਉਹਨਾਂ ਚ ਨਾ ਜਾਣੀ ਬੱਲੀਏ ਜੋ ਥੁੱਕ ਕੇ ਗੁੱਲੇ ਦੇ ਕੰਨ ਨੇ,
ਤਿੰਨ ਬੋਲਾਂ ਪੰਜ ਆ ਗਏ ਮਾਨੂੰ।
ਓਏ, ਪ੍ਰੈਸ਼ਰ ਨਾ ਲਈ ਉਹਦੇ ਤੇ, ਬਾਲ
ਕਿ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ ਜਿਨ੍ਹਾਂ
ਬਸ ਤਿੰਨ ਬੋਲਾਂ
ਟੱਚ ਸਿੱਧੀ ਨਹੀਂ ਫੜ।
ਕਰਕੇ ਜਿਉਂਦਾ ਜੱਟ ਨੇ, ਕਿ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ ਜਿਨ੍ਹਾਂ ਕਰਕੇ ਜਿਉਂਦਾ ਜੱਟ ਨੇ।
ਕੋਈ ਆਰਾਮ ਨਾਲ ਖੇਡੋ, ਪੰਜ ਹੀ ਰਹਿ ਗਏ।
ਲਓ ਰਾਣਾ ਕਹਿੰਦੇ ਮੇਰੇ ਵੀਰੋ, ਕਦੇ ਚੰਡੀਗੜ੍ਹ ਰਾਣੇ ਦੀਆਂ ਗੱਲਾਂ
ਯਾਰ ਸਣੀ ਦਾ ਪੰਜ
ਬਸ ਬਸ, ਕੋਈ ਨਾ,
ਹੁੰਦੀਆਂ, ਕਦੇ ਮੇਰੇ ਵੀਰੋ
6 ਹੋ ਗਏ।
ਥੱਕ ਜੂਗਾ।
ਬੇਰੋਕੇ ਵਾਲਾ ਰਾਣਾ ਖੇਡਿਆ ਇਹਨਾਂ ਗਰਾਊਂਡਾਂ ਦੇ ਵਿੱਚ, ਕਦੇ ਆਹ ਮੁੰਡਾ ਕਹਿੰਦੇ ਮੇਰੇ ਵੀਰੋ ਬਿੰਜੋਕੀ ਪਿੰਡ ਹੈ, ਮਲੇਰਕੋਟਲੇ ਇਲਾਕੇ ਦਾ ਬੜਾ ਕਹਿੰਦੇ ਮਸ਼ਹੂਰ ਜੀ, ਪੜ੍ਹੇ ਲਿਖੇ ਕਹਿੰਦੇ ਮੇਰੇ ਵੀਰੋ ਜਿਹੜਾ ਕਹਿੰਦੇ ਮੇਰੇ ਵੀਰੋ ਪਿੰਡ ਹੈ, ਪੜ੍ਹੇ ਲਿਖੇ ਕਿਤੇ ਮੁੰਡਿਆਂ ਦਾ ਕਿਤੇ ਪਿੰਡ ਹੈ, ਪੜ੍ਹੇ ਲਿਖੇ ਕਿਤੇ ਲੋਕਾਂ ਦਾ ਕਿਤੇ ਪਿੰਡ ਹੈ ਬਿੰਜੋਕੀ ਪਿੰਡ।
6 ਹੋ ਗਏ। 6 ਹੋ ਗਏ, ਦੋ ਰਹਿ ਗਏ ਨੇ। 6 ਹੋ ਗਏ ਯਾਰ, 19 ਰਹਿ ਗਏ, 18 ਬਾਲਾਂ।
ਲਾਓ ਸਨੀ ਆ ਗਿਆ ਮੇਰੇ ਵੀਰੋ।
ਪ੍ਰੈਸ਼ਰ ਆ ਜਾਂਦਾ ਬੈਟਿੰਗ।
ਓਏ ਉਵੇਂ ਆਹੋ ਸਹੀ ਕਹਿੰਦਾ
ਤਾਂ ਕਰਕੇ ਨਾ ਖਿੱਚ ਕੇ ਰਨ ਜਿੰਨੇ ਨਿਕਲਦੇ ਨੇ ਕੱਢੋ ਬਸ।
ਉਹੀ ਤਾਂ ਮੈਂ ਕਹਿੰਦਾ ਹੁਣ ਡਬਲ ਦੀ ਸਨੀ ਪਿੱਛੇ ਬਾਲ ਦੇਖ।
ਲਾਓ ਸਾਹਮਣੇ ਮੇਰੇ ਵੀਰੋ, ਮੁੰਡਾ ਕਿਤੇ ਸਮੇਂ ਕੋਸ਼ਿਸ਼ ਕਰਦਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਪਰ ਵੇਖਿਆ ਕਿ ਟੌਟ ਵਾਲੇ ਨਾਲ ਲੈ ਵੀ ਸਨੀ ਸੰਤੁਸ਼ਟ ਰਹਿਣਾ ਪੈਣਾ ਹੋ ਜਾਣਾ। ਹੋ ਤਕੜਾ ਵੀ ਖਾਤੇ ਨੇ ਪੰਜਾਬ ਜਿਸਨੇ ਵੀ ਔਸੇ ਨੇ ਸੀ ਗੋਡੀਆਂ ਲਵਾਉਣੀਆਂ, ਵੀ ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਵੀ ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਵੀ ਖਾਧੀਆਂ ਲਓ ਖੁਰਾਕਾਂ ਕੰਮ ਆਉਣੀਆਂ। ਬਿੰਜੋਕੀ ਵਾਲਾ ਕਿਤੇ ਖੱਬੇ ਹੱਥ ਦਾ ਖਿਡਾਰੀ ਮੇਰੇ ਵੀਰੋ, ਲਓ ਕਰਦਾ ਕਿਤੇ ਕੋਸ਼ਿਸ਼ ਖੇਡ ਮੈਦਾਨ ਦੇ ਵਿੱਚ ਸੋਨਾ ਸ਼ਾਟ ਰਨ ਜਿਹੜੇ ਚਾਰ ਦੇ ਕਿਤੇ ਵਾਧੇ ਕਿਤੇ ਗੱਭਰੂ ਨੇ ਕਿਤੇ ਕਰ ਦਿੱਤੇ ਹੈ। ਵੀ ਗੱਭਰੂ ਦੇਸ਼ ਮੇਰੇ ਦੇ ਸੋਹਣੇ, ਹਿੱਕਾਂ ਚੌੜੀਆਂ ਤੇ ਮਨਮੋਹਣੇ, ਆਗੇ ਵਿੱਚ ਮੈਦਾਨਾਂ ਦੇ ਵੀ ਦੇਖਣ ਵਾਲੇ ਹੁੰਦੇ ਦੋਸਤੋ ਜੌਹਰ ਜਵਾਨਾਂ ਦੇ, ਵੀ ਦੇਖਣ ਵਾਲੇ ਹੁੰਦੇ ਦੋਸਤੋ ਜੌਹਰ ਜਵਾਨਾਂ ਦੇ।
15 ਰਹਿ ਗਏ, 15।
ਜੌਹਰ ਪਰਖੀ ਜਾ ਰਹੀ ਹੈ। ਲੈ ਵੀ ਬਿੰਜੋਕੀ ਵਾਲਿਆ ਦੱਸੀ ਕਿੰਨੇ ਬਣ ਗਏ ਹੈ?
ਅਗਲਾ ਬੋਲਰ ਕੌਣ ਆ ਵੀਰੇ?
10
ਕੀਪਰ। ਅਗਲਾ ਬੋਲਰ ਕੌਣ ਆ?
ਠੀਕ ਆ ਗਈ।
ਕਿੱਥੋਂ ਕਿ ਦੀਪੂ ਬਾਈ?
10 ਵੀਰੇ 10।
ਲਓ 10 ਬਣ ਗਏ।
15 ਰਹਿ ਗਏ ਬਸ।
15 ਰਹਿ ਗਏ।
ਸਿੰਗਲ ਡਬਲ ਨਾਲ ਬਣ ਜਾਣਗੇ। 10 15 ਦਾ ਤਿੰਨ ਤਾਂ ਫਿਰ ਤਾਂ ਉਹੀ ਆ, ਬੈਟ ਲੱਗੇ ਆ, ਰਨ ਤਾਂ ਨਿਕਲਦੇ ਨੇ।
ਬਸ ਟੱਚ ਕਰੀ ਜਾਈ।
ਬਾਈ ਸਾਹਮਣੇ ਨੂੰ ਕਾਦੀ ਹੈ ਯਾਰ?
ਝੰਡੇ ਦੀ
ਭਾਈ ਚਿੱਟੇ ਪਰਦੇ ਦੀ ਨੋ ਹੈ।
ਨੋ ਝੰਡੇ ਦੀ ਪਰਦਾ ਲੱਗਿਆ, ਪਰਦਾ ਲੱਗਿਆ।
ਪੜਦੇ ਦੀ, ਪੜਦੇ ਦੀ।
ਪੈਰ ਉਹ ਝੰਡੇ ਦੀ ਦੇਈ ਜਾਂਦਾ।
ਫਿਰ ਝੰਡੇ ਦੀ ਵੀਰੇ ਆਪਾਂ
ਦੱਸੋ ਕਿੱਥੇ ਖੜੂਗਾ ਉਹ?
ਅੰਪਾਇਰ ਜੀ ਚਿੱਟੇ ਪਰਦੇ ਦੀ ਨੋ ਵਾਲਾ ਥੋੜਾ ਜਿਹਾ ਚੈੱਕ ਕਰਕੇ ਧਿਆਨ ਰੱਖੀ ਆਪਾਂ।
ਇਹ ਝੰਡੇ ਦੀ ਨਹੀਂ ਹੈਗੀ,
ਉਹ ਝੰਡੇ ਦੀ ਹੋਊ ਯਾਰ, ਪਿੰਕ ਦੀ।
ਝੰਡੇ ਦੀ ਇੰਨੀ ਥੋੜ੍ਹ ਹੁੰਦੀ ਹੁੰਦੀ ਆ।
ਹਾਂ, ਉਹ ਪਿੰਕ ਦੀ ਕਹਿਣਾ।
ਚਿੱਟੇ ਪਰਦੇ ਦੀ ਹੈ।
ਪੜਦੇ ਪੜਦੇ ਦੀ ਆ।
ਸਾਹਮਣੇ ਸਾਹਮਣੇ ਆ।
ਲਓ ਪਹਿਲੇ ਦੇ ਵਿੱਚ ਕਿੰਨੇ 10 ਆ ਗਏ ਹੈ। ਲਓ 24 ਵਾਲੇ ਤੇ 25 ਕਰਨੇ ਸਾਹਮਣੇ ਮੁੰਡਾ ਰਾਣਾ ਕਿਤੇ ਬਿੰਜੋਕੀ ਦੀ ਧਰਤੀ ਦਾ ਮੇਰੇ ਮਿੱਤਰੋ।
ਜੇ ਇੱਕ ਅੱਧੀ ਸੱਟ ਆ ਗਈ ਮਾਰ
ਮੁਆਸਾ ਲੋੜ ਹੀ ਨਹੀਂ।
ਲੋੜ ਨਹੀਂ ਹੈਗੀ ਬਾਹਲਾ ਕੁਛ ਕਰਦੇ ਆ,
ਰਨ ਯਾਰ ਆਪਦੇ ਆਪ ਬਣਦੇ ਨੇ ਯਾਰ।
ਵਧੀਆ ਬਾਲ ਲੱਗ ਰਿਹਾ ਨਾ, ਗੋਪੀ ਨੇ ਬਾਲਾਂ ਬਹੁਤ ਤਕੜੀਆਂ ਪਿੱਛੇ ਰੱਖ
ਆਪੇ ਬਣਾ ਦੇਣਗੇ।
ਹਾਂ, ਉਹ ਵੀ ਵਧੀਆ ਬਾਲ ਆ।
ਕੇ ਪਾਈਆਂ।
ਉੱਥੇ ਸੱਦੋ ਫਿਰ ਹੁੰਦਾ ਆਪਾਂ ਜਿੱਤੇ ਕਿਤੇ।
ਹਾਂ,
ਆਪਾਂ ਜਿੱਤਦੇ ਰੱਬ ਨਾਲ, ਦੋਨੇ ਦਾ ਵੀ ਜਿੱਤਦੇ, ਉਰੇ ਵੀ ਜਿੱਤਦੇ,
ਦੋਨਾਂ ਦੋ ਆਉਣ ਦੀ ਲੋੜ ਹੀ ਨਹੀਂ ਸੀ ਇਹ ਤਾਂ।
ਫਿਰ ਆਪ ਹੀ ਜਾਂਦੇ ਜਾਏ।
ਦੋ ਨਹੀਂ।
ਲਓ ਸਾਹਮਣੇ ਹਵਾ ਦੇ ਵਿੱਚ ਬਾਲ
ਸਨੀ ਯਾਰ ਤੂੰ ਤਾਂ ਭੱਜ ਲੈ ਡਬਲ ਆ। ਸਨੀ ਬਾਲ ਕਿੱਥੇ ਆ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੇ ਦੇਖਾਂਗੇ ਕਿ ਸਕੋਰ ਦੇ ਜਿਹੜੇ ਵਾਧੇ ਹੈ।
ਖੇਡ ਖੇਡ, ਕੋਈ ਖੇਡ, ਧਿਆਨ ਨਾਲ ਖੜੀ ਹੋਊਗੀ।
ਬਾਲ ਦੇਖ ਕੇ ਬਾਹਰ ਨੂੰ ਆਊ। ਹਾਂ,
ਸਲੋ ਜੀ ਪਾਉਂਦਾ।
ਉਹੀ ਕਹਿੰਦਾ ਵੀ ਬਾਲ ਦੇਖ ਕੇ ਕਰੀ, ਇੱਕ ਅੱਧੀ ਪਿਛਲੀ ਆਈ ਜਾਊ।
ਪਿੱਛੇ ਆ ਗਈ ਮਾਰਦੀ।
ਉਹੀ ਆ।
ਆ ਇਧਰੋਂ ਕਰ ਲਾ, ਕਿੰਨੇ ਫਿਰਦੀ ਆ? ਹਜੇ ਵੀ 6 ਨੇ ਤੇਰੇ ਦੇਣੇ।
14 ਰਹਿ ਗਏ, ਇੱਕ ਬਾਲ ਹੋਈ ਆ ਨਾ, 17 ਬੋਲਾਂ ਚ ਬਾਲ।
ਹੂੰ।
ਆੜੀ ਓਏ ਪਿੱਲੀ ਵਾਲੇ।
ਇਹ ਆ ਗਈ।
ਸ਼ਾਬਾਸ਼ ਓਏ।
ਹਾਂ ਲੈ ਵੀ ਚੱਕ ਲਈ ਮੇਰਾ ਵੀਰ ਬਾਲ, ਛੋਟੇ ਵੀਰ ਚੱਕ ਲਿਆ ਯਾਰ ਬਾਲ ਥੋੜਾ ਮੈਚ ਰਹਿ ਗਏ ਚੱਕਦੇ ਆ।
ਬੈਟਿੰਗ ਆ ਪੁੱਤ। 8 ਰਹਿ ਗਏ ਸਨੀ ਬੈਟਿੰਗ ਆ ਯਾਰ। ਬਾਬਾ ਖੇਡੀ
ਹਾਂ, ਲੈ ਵੀ ਤੇਰਾ ਧੰਨਵਾਦ ਹੈ ਛੋਟੇ ਵੀਰ, ਚੱਕ ਲਿਆ ਬਾਲਾ
ਬਸ ਆਹੀ ਕੁਝ।
ਸੁੱਟ ਲਈ।
8 ਰਹਿ ਗਏ।
ਆਓ ਜੀ, ਸੈਕਿੰਡ ਰਾਉਂਡ ਦੇ ਪਹਿਲੇ ਮੈਚ ਵਾਲੀਆਂ ਟੀਮਾਂ ਆਓ ਮੇਰਾ ਵੀਰ।
ਛੇ ਨੇ।
ਚਾਰ ਹੋ ਗਏ।
ਚਾਰ ਰਹਿ ਗਏ ਬਸ।
ਗੁਰੀ ਆਓ ਯਾਰ ਮੇਰਾ ਵੀਰ, ਮੋਮਨਾਬਾਦ ਹਰਪ੍ਰੀਤ ਆਓ ਮੇਰਾ ਵੀਰ, ਬੱਲੇਬਾਜ਼ ਹੋ ਗਿਆ ਯਾਰ ਖਤਮ। ਇੱਕ ਸਕੋਰ ਰਹਿੰਦਾ, ਦੋ, ਇੱਕ ਦੋ ਸਕੋਰ ਰਹਿੰਦੇ ਆ। ਆ ਜਾਓ ਮੇਰਾ ਵੀਰ।
ਚਾਰ ਰਹਿ ਗਏ।
ਚਾਰ ਰਹਿ ਗਏ। ਤਿੰਨ ਹੋਈਆਂ ਨੇ।
ਤਿੰਨ ਰਹਿ ਗਏ।
ਬਾਈ ਜੀ, ਛੰਨਾ ਵਾਲੇ ਮੁੰਡੇ ਪ੍ਰਿੰਸ ਆਓ ਮੇਰਾ ਵੀਰ।
ਤਿੰਨ ਰਹਿ ਗਏ ਵੀਰੇ, ਤਿੰਨ।
ਤਿੰਨ ਰਹਿ ਗਏ, ਤਿੰਨ।
ਤਿੰਨ ਨਾਲ ਰਹਿ ਗਏ।
ਉਹ ਗਰਮੀ ਹੁਣ ਤੁਸੀਂ ਕੱਢਣਾ ਨਾ ਫਿਰ।
ਉਹਨੂੰ ਐਂ ਦੇਖਣਾ ਲੈ ਗਿਆ। ਅੰਪਾਇਰ ਨੂੰ।
ਕਿਹਨੇ ਖੜਨਾ?
ਜਿੱਤੀਆਂ ਟੀਮ ਖੜਦੀ ਆ।
ਸਾਥ ਹੈਗਾ ਕਿਉਂ?
ਆਖਰ ਨੂੰ ਲਾ ਲਾਂਗੇ, ਇੱਕ ਕੱਟਾ ਖੜ ਜੂ ਇਧਰ।
ਕੋਈ ਨਾ, ਕੋਈ ਨਾ ਸਨੀ, ਕੱਟਾ ਰਹਿੰਦੀਆਂ ਨੇ ਆਰਾਮ ਨਾਲ।
ਕੱਟਾ ਖੜ ਜੂ।
ਮੈਨੂੰ ਤਾਂ
ਸ਼ਹਿਜ਼ਾਦ।
ਮੈਂ ਤਾਂ ਇਹਦੇ ਪੈਰ ਦਾ ਹੀ ਡਰ।
ਨਹੀਂ।
ਜਾਂਦੇ ਹੋਏ ਮੈਚ ਦੇ ਵਿੱਚ ਬਿੰਜੋਕੀ ਦੀ ਟੀਮ ਜਿਹੜੀ ਜਿੱਤ ਦੇ ਵੱਲ ਵਧ ਗਈ ਹੈ।
ਰੋਜ਼ ਥੋੜੀ ਹੁੰਦਾ।
ਕੋਈ ਨਹੀਂ, ਕੋਈ ਨਹੀਂ, ਚੁੱਪ ਹੋ ਜਾਓ ਬਸ। ਦੋ ਰਹਿ ਗਏ।
ਮੇਰਾ ਕਹਿ ਕੇ ਖੜਾ ਉਹਨੂੰ ਵੀ ਬਾਹਰ।
ਦੋ ਰਹਿ ਚਾਰ ਪਈਆਂ, ਚਾਰ ਪਈਆਂ।
ਦੋ ਰਹਿ ਗਏ ਵੀਰੇ। ਅਜੇ ਤਾਂ ਦੋ ਓਵਰ ਪੈਣੇ।
ਛੋਟਾ ਹੀ ਮਾਰੀ ਯਾਰ, ਬਾਲ ਨਾ ਖੋਲੀ। ਉਹ ਚੱਕੀ ਯਾਰ ਬਾਲ।
ਚਲੋ ਬਸ।
ਸ਼ਾਮ ਦੇ ਮੈਚ ਦੇ ਵਿੱਚ ਬਿੰਜੋਕੀ ਦੀ ਟੀਮ ਜਿਹੜੀ ਜਿੱਤ ਗਈ।
ਅੰਪਾਇਰ ਲੈ ਕੇ ਹੀ ਬਾਲ ਜਾ ਕੇ।
ਹਾਂ, ਬਿੰਜੋਕੀ ਦੀ ਟੀਮ ਦੇ ਅੰਪਾਇਰ ਖੜਦੇ ਨੇ ਜੀ ਮੇਰਾ ਵੀਰ। ਬਿੰਜੋਕੀ ਦੀ ਟੀਮ ਦੇ ਦੋ ਅੰਪਾਇਰ। ਖੜੋ ਮੇਰਾ ਵੀਰ।
ਹੁਣ ਕਿਹਦਾ ਕਿਹਦਾ ਮੈਚ ਆ ਵੀਰੇ? ਛੰਨਾ ਦਾ ਅੰਦਰ, ਛੰਨਾ ਤੇ ਮੋਮਨਾਬਾਦ ਦਾ।
ਇੱਕ ਬੰਦਾ ਜਿਹੜਾ ਸ਼ੇਰਬਾਨੀ।